ਹੈ। ਪੰਜਾਬ ਦੇ 8 ਜ਼ਿਲ੍ਹਿਆਂ ਦੇ ਵਿੱਚ ਭਾਰੀ ਬਰਸਾਤ ਦਾ ਅਲਰਟ ਹੈ ਸੋਮਵਾਰ ਦੇ ਦਿਨ ਵੀ। ਜੀ ਹਾਂ, ਪੰਜਾਬ ਦੇ 8 ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਰੈੱਡ ਅਲਰਟ ਦਾ ਸਿੱਧਾ ਮਤਲਬ ਹੁੰਦਾ ਹੈ ਹੈਵੀ ਟੂ ਹੈਵੀ ਰੇਨ, ਭਾਰੀ ਬਰਸਾਤ। ਤਾਂ ਭਾਰੀ ਬਰਸਾਤ ਦਾ ਸਿੱਧਾ ਮਤਲਬ ਹੈ ਕਿ ਜਿਹੜੇ 8 ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਪਠਾਨਕੋਟ ਤੇ ਗੁਰਦਾਸਪੁਰ ਵੀ ਹੈ। ਖਾਸ ਤੌਰ ਤੇ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਇਲਾਕਾ ਇਸ ਸਮੇਂ ਖੂਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਇਸ ਵਿਚਾਲੇ ਰੈੱਡ ਅਲਰਟ, ਯਾਨੀ ਕਿ ਜੇਕਰ ਹੋਰ ਬਰਸਾਤ ਹੁੰਦੀ ਹੈ, ਭਾਰੀ ਤੋਂ ਭਾਰੀ ਬਰਸਾਤ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੁੰਦੀ ਹੈ, ਤਾਂ ਆਪਾਂ ਸਮਝ ਸਕਦੇ ਹਾਂ ਕਿ ਸਥਿਤੀ ਹੋਰ ਜ਼ਿਆਦਾ ਹੱਥੋਂ ਬਾਹਰ ਹੋ ਸਕਦੀ ਹੈ, ਹੋਰ ਜ਼ਿਆਦਾ ਭਿਆਨਕ ਹੋ ਸਕਦੀ ਹੈ। ਸੋਮਵਾਰ ਨੂੰ ਵੀ ਮੀਂਹ ਤੋਂ ਰਾਹਤ ਨਹੀਂ ਮਿਲੇਗੀ। ਜਿਹੜੇ 8 ਜ਼ਿਲ੍ਹੇ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਜਿੱਥੇ ਜਿੱਥੇ ਰੈੱਡ ਅਲਰਟ ਹੈ। ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਹੈ ਪਠਾਨਕੋਟ ਤੇ ਗੁਰਦਾਸਪੁਰ, ਇੱਥੇ ਰੈੱਡ ਅਲਰਟ ਹੈ, ਭਾਰੀ ਤੋਂ ਭਾਰੀ ਬਰਸਾਤ ਦੀ ਚੇਤਾਵਨੀ ਹੈ। ਉਸ ਤੋਂ ਬਾਅਦ ਮੈਂ ਦੁਆਬੇ ਵਾਲੇ ਪਾਸੇ ਆਵਾਂ, ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਵਿੱਚ, ਜਲੰਧਰ, ਕਪੂਰਥਲਾ ਦੇ ਵਿੱਚ ਵੀ ਜਿਹੜਾ ਰੈੱਡ ਅਲਰਟ ਜਾਰੀ ਕੀਤਾ ਗਿਆ, ਯਾਨੀ ਮਾਝੇ ਦੇ 2 ਜ਼ਿਲ੍ਹੇ ਤੇ ਉਸ ਤੋਂ ਬਾਅਦ ਦੁਆਬੇ ਦੇ ਚਾਰੋਂ ਜ਼ਿਲ੍ਹੇ ਕਪੂਰਥਲਾ, ਜਲੰਧਰ, ਨਵਾਂ ਸ਼ਹਿਰ, ਹੁਸ਼ਿਆਰਪੁਰ, ਪੂਰੇ ਦੁਆਬੇ ਦੇ ਵਿੱਚ ਸੋਮਵਾਰ ਦੇ ਦਿਨ ਰੈੱਡ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ। ਔਰ ਇਸ ਤੋਂ ਬਾਅਦ ਰੋਪੜ ਤੇ ਫਤਿਹਗੜ੍ਹ ਸਾਹਿਬ ਦੇ ਲਈ ਵੀ ਰੈੱਡ ਅਲਰਟ ਜਾਰੀ ਕੀਤਾ ਗਿਆ, ਯਾਨੀ ਮਾਲਵੇ ਵਾਲੇ ਪਾਸੇ ਦੇ 2 ਜ਼ਿਲ੍ਹੇ। ਤਾਂ ਹੁਸ਼ਿਆਰਪੁਰ ਤੇ ਬਿਲਕੁਲ ਰੋਪੜ ਨਾਲ ਲੱਗਦੇ ਜ਼ਿਲ੍ਹੇ, ਤਾਂ ਇੱਥੇ ਆ ਪੂਰੀ ਬੈਲਟ ਜਿਹੜੀ ਹਿਮਾਚਲ ਦੇ ਨਾਲ ਲੱਗਦੀ ਹੈ, ਇੱਥੇ ਸਭ ਤੋਂ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਕਿ ਬਰਸਾਤ ਵਾਲੀ ਦਿੱਕਤ ਆ ਸਕਦੀ ਹੈ, ਕਿਉਂਕਿ ਤੁਸੀਂ ਬਿਲਕੁਲ ਚੰਡੀਗੜ੍ਹ ਵਾਲੇ ਪਾਸੇ ਤੋਂ ਨਿਕਲੋ ਤਾਂ ਮੋਹਾਲੀ ਦੇ ਵਿੱਚ ਔਰੇਂਜ ਅਲਰਟ ਹੈ। ਰੋਪੜ ਆ ਗਿਆ, ਬਿਲਕੁਲ ਹਿਮਾਚਲ ਦੀ ਹੱਦ ਦੇ ਨਾਲ ਨਾਲ ਜਿਹੜੇ ਚੱਲਦੇ ਜ਼ਿਲ੍ਹੇ ਨੇ, ਰੋਪੜ, ਹੁਸ਼ਿਆਰਪੁਰ, ਅੱਗੇ ਪਠਾਨਕੋਟ ਆ ਗਿਆ, ਗੁਰਦਾਸਪੁਰ ਦਾ ਇਲਾਕਾ ਆ ਗਿਆ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਹੈ। ਦੇਖੋ, ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਅਲਰਟ ਜਾਰੀ ਕੀਤੇ ਜਾਂਦੇ ਨੇ, ਮੈਂ ਉਹ ਵੀ ਤੁਹਾਨੂੰ ਦੱਸਦਾ। 7 ਜ਼ਿਲ੍ਹਿਆਂ ਦੇ ਲਈ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਹੈ ਉਹਨਾਂ ਦੇ ਵਿੱਚ ਹੈ ਅੰਮ੍ਰਿਤਸਰ ਤੇ ਤਰਨਤਾਰਨ, ਮੋਗਾ, ਲੁਧਿਆਣਾ, ਸੰਗਰੂਰ, ਪਟਿਆਲਾ, ਮੋਹਾਲੀ। ਤਾਂ ਆਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈਗਾ ਇਹ ਔਰੇਂਜ ਅਲਰਟ ਤੇ 8 ਜ਼ਿਲ੍ਹਿਆਂ ਦੇ ਵਿੱਚ ਹੈਗਾ ਰੈੱਡ ਅਲਰਟ। ਮੈਂ ਵੀ ਤੁਹਾਨੂੰ ਕਲੀਅਰ ਕਰ ਦਵਾਂ ਕਿ ਔਰੇਂਜ ਅਲਰਟ, ਰੈੱਡ ਅਲਰਟ ਕੀ ਹੈ। 4 ਤਰ੍ਹਾਂ ਦੇ ਅਲਰਟ ਜਾਰੀ ਕਰਦਾ ਹੈ ਮੌਸਮ ਵਿਭਾਗ। ਇੱਕ ਹੁੰਦਾ ਹੈ ਗ੍ਰੀਨ ਅਲਰਟ, ਉਸ ਦਾ ਮਤਲਬ ਹੈ ਕਿ ਕੋਈ ਬਰਸਾਤ ਦੀ ਭਵਿੱਖਬਾਣੀ ਨਹੀਂ ਹੈ, ਨਾਰਮਲ ਜਿਹੜਾ ਦਿਨ ਸਾਫ਼ ਰਹੇਗਾ। ਉਸ ਤੋਂ ਬਾਅਦ ਦੂਜੇ ਨੰਬਰ ਦੇ ਉੱਤੇ ਆਉਂਦਾ ਹੈ ਯੈਲੋ ਅਲਰਟ, ਯਾਨੀ ਕਿ ਬਰਸਾਤ ਹੋ ਸਕਦੀ ਹੈ, ਉਸ ਦੇ ਵਿੱਚ ਕੋਈ ਚਿੰਤਾ ਵਾਲੀ ਗੱਲ ਨਹੀਂ ਹੁੰਦੀ। ਫਿਰ ਆਉਂਦਾ ਔਰੇਂਜ ਅਲਰਟ। ਔਰੇਂਜ ਅਲਰਟ ਦਾ ਮਤਲਬ ਹੁੰਦਾ ਹੈ ਕਿ ਅਲਰਟ ਦੇ ਉੱਤੇ ਰਹਿਣਾ ਹੋਏਗਾ ਕਿ ਭਾਰੀ ਬਰਸਾਤ ਹੋ ਸਕਦੀ ਹੈ। ਫਿਰ ਸਭ ਤੋਂ ਜ਼ਿਆਦਾ ਜਿਹੜਾ ਤੁਸੀਂ ਕਹੋ ਹੈਵੀ ਰੇਨ ਜਾਂ ਫਿਰ ਖਤਰਨਾਕ ਹੁੰਦਾ ਹੈ ਰੈੱਡ ਅਲਰਟ। ਰੈੱਡ ਅਲਰਟ ਦਾ ਮਤਲਬ ਹੈ ਕਿ heavy rain, heavy to heavy rain ਵੀ ਹੋ ਸਕਦੀ ਹੈ, ਯਾਨੀ ਭਾਰੀ ਤੋਂ ਭਾਰੀ ਬਰਸਾਤ ਵੀ ਹੋ ਸਕਦੀ ਹੈ। ਭਾਵ ਇਹ ਹੈ ਕਿ ਜਿਵੇਂ ਆਪਾਂ ਕਹਿੰਦੇ ਨਾ ਅੱਧੇ ਘੰਟੇ 'ਚ ਬਹੁਤ ਮੀਂਹ ਪੈ ਗਿਆ, ਉਸ ਤਰੀਕੇ ਦਾ ਜਿਵੇਂ ਆਪਾਂ ਬਹੁਤ ਤਸਵੀਰਾਂ ਇਸ ਸਮੇਂ ਦੇਖ ਰਹੇ ਹਾਂ ਕਿ ਜਲਥਲ ਕਈ ਸ਼ਹਿਰ ਹੋਏ ਨੇ, ਤਾਂ ਉਹ ਵੀ ਹੁੰਦਾ ਹੋਇਆ ਨਜ਼ਰ ਆ ਸਕਦਾ ਹੈ। ਇਹ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ।
ਤਾਂ ਜਿਹੜੇ ਮੈਂ ਜ਼ਿਲ੍ਹਿਆਂ ਦਾ ਜ਼ਿਕਰ ਕਰ ਰਿਹਾ ਸੀ, ਇੱਕ ਵਾਰ ਤੁਹਾਨੂੰ ਦਿਖਾਣਾ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਜਦੋਂ ਆਪਾਂ ਸਾਊਥ ਮਾਲਵੇ ਦਾ ਜ਼ਿਕਰ ਕਰਦੇ ਹਾਂ, ਪਠਾਨਕੋਟ ਵਾਲੇ ਪਾਸੇ, ਫਿਰੋਜ਼ਪੁਰ, ਫਾਜ਼ਿਲਕਾ ਵਾਲੇ ਪਾਸੇ ਜਾਵਾਂ ਤਾਂ ਉੱਥੇ ਇਸ ਤਰੀਕੇ ਦੀ ਦਿੱਕਤ ਨਹੀਂ ਹੈ, ਉੱਥੇ ਯੈਲੋ ਅਲਰਟ ਹੈ। ਤਾਂ ਇੱਕ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਜਿੱਥੇ ਰੈੱਡ ਅਲਰਟ ਹੈ। ਮੈਂ ਪਹਿਲਾਂ ਜ਼ਿਕਰ ਕੀਤਾ 1 ਸਤੰਬਰ ਦਾ, ਇਹ ਵੀ ਧਿਆਨ ਰੱਖਿਓ। ਸੋਮਵਾਰ ਦੇ ਦਿਨ ਨੂੰ ਲੈ ਕੇ ਅਲਰਟ ਕੀ ਹੈ ਉਹ ਤੁਹਾਨੂੰ ਦੱਸ ਰਹੇ ਹਾਂ। ਪਠਾਨਕੋਟ, ਗੁਰਦਾਸਪੁਰ, ਅੱਧਾ ਮਾਝਾ, 4 ਜ਼ਿਲ੍ਹੇ ਮਾਝੇ ਦੇ ਵਿੱਚ ਨੇ, 2 ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਹੈ, 2 ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਹੈ। ਯਾਨੀ ਕਿ ਪੂਰੇ ਮਾਝੇ ਦੇ ਵਿੱਚ ਤੁਸੀਂ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ ਚਾਰੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਹੈ ਔਰੇਂਜ ਤੇ ਰੈੱਡ। ਮਤਲਬ ਇਹ ਹੈ ਨਾ ਚਾਰੇ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਸਾਨੂੰ ਹੁੰਦੀ ਹੋਈ ਨਜ਼ਰ ਆਏਗੀ। ਪਰ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਸਥਿਤੀ ਇਸ ਤਰੀਕੇ ਦੀ ਹੈ ਕਿ ਇੱਥੇ ਭਾਰੀ ਤੋਂ ਭਾਰੀ ਬਰਸਾਤ ਹੁੰਦੀ ਹੋਈ ਨਜ਼ਰ ਆ ਸਕਦੀ ਹੈ। ਇਹ ਅਲਰਟ ਚਿੰਤਾਵਾਂ ਨੂੰ ਡੈਫੀਨਿਟਲੀ ਵਧਾਉਣ ਵਾਲਾ ਹੈ, ਜਿਸ ਤਰੀਕੇ ਨਾਲ ਇਸ ਸਮੇਂ ਗੁਰਦਾਸਪੁਰ ਦੇ ਵਿੱਚ, ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਹਾਲਾਤ ਬਣੇ ਹੋਏ ਨੇ। ਉਸ ਤੋਂ ਬਾਅਦ ਹੁਸ਼ਿਆਰਪੁਰ, ਮੈਂ ਜਦੋਂ ਦੁਆਬੇ ਵਾਲੇ ਪਾਸੇ ਰੁਖ ਕਰਦਾ ਤਾਂ ਦੁਆਬੇ ਦੇ ਵਿੱਚ ਤਾਂ 4 ਦੇ 4 ਜ਼ਿਲ੍ਹੇ, ਦੁਆਬੇ ਦੇ 4 ਜ਼ਿਲ੍ਹੇ ਆਉਂਦੇ ਨੇ ਪੰਜਾਬ ਦੇ, ਆਪਾਂ ਜਾਣਦੇ ਹਾਂ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ ਤੇ ਨਵਾਂਸ਼ਹਿਰ। ਇਹਨਾਂ ਚਾਰੇ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਹੈ, ਯਾਨੀ ਕਿ ਪੂਰੇ ਦੁਆਬੇ ਦੇ ਵਿੱਚ ਜ਼ਬਰਦਸਤ ਬਰਸਾਤ ਹੁੰਦੀ ਹੋਈ ਨਜ਼ਰ ਆ ਸਕਦੀ ਹੈ। ਇਹ ਪੇਸ਼ਨਗੋਈ ਹੈ ਮੌਸਮ ਵਿਭਾਗ ਦੇ ਵੱਲੋਂ। ਜਦੋਂ ਤੁਸੀਂ IMD Chandigarh ਦੀ ਸਾਈਟ ਦੇ ਉੱਤੇ ਜਾ ਕੇ ਵੀ ਦੇਖੋਗੇ ਤਾਂ ਤੁਹਾਨੂੰ ਉੱਥੇ ਪਤਾ ਲੱਗ ਜਾਏਗਾ ਕਿ ਆਖਿਰ ਕਿਸ ਤਰੀਕੇ ਨਾਲ ਅਲਰਟ ਜਾਰੀ ਕੀਤਾ ਗਿਆ। ਰੈੱਡ ਅਲਰਟ ਦਾ ਬਹੁਤ ਕਲੀਅਰ ਮਤਲਬ ਹੈ ਕਿ ਉੱਥੇ ਹੈਵੀ ਟੂ ਹੈਵੀ ਰੇਨ ਹੋ ਸਕਦੀ ਹੈ। ਤਾਂ 2 ਮਾਝੇ ਦੇ, 4 ਦੁਆਬੇ ਦੇ, ਮਤਲਬ ਪੂਰਾ ਦੁਆਬਾ ਜ਼ਬਰਦਸਤ ਬਰਸਾਤ ਹੋ ਸਕਦੀ ਹੈ। ਉਸ ਤੋਂ ਬਾਅਦ ਰੋਪੜ ਤੇ ਫਤਿਹਗੜ੍ਹ ਸਾਹਿਬ, ਇਹ ਬਿਲਕੁਲ ਪੁਆਧ ਵਾਲੇ ਪਾਸੇ ਜਦੋਂ ਆਪਾਂ ਪੰਜਾਬ ਦਾ ਜ਼ਿਕਰ ਕਰਦੇ ਹਾਂ ਤਾਂ ਰੋਪੜ ਦੇ ਵਿੱਚ ਪੂਰਾ ਰੈੱਡ ਅਲਰਟ ਹੈ, ਰੋਪੜ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ। ਤਾਂ ਇਹ ਦੋ ਥਾਵਾਂ ਦੇ ਉੱਤੇ, ਫਤਿਹਗੜ੍ਹ ਸਾਹਿਬ ਵੀ ਬਿਲਕੁਲ ਰੋਪੜ ਦੇ ਨਾਲ ਲੱਗਦਾ ਜ਼ਿਲ੍ਹਾ, ਇਧਰੋਂ ਮੋਹਾਲੀ ਲੱਗਦਾ ਹੈ, ਦੂਜੇ ਪਾਸੇ ਪਟਿਆਲਾ ਲੱਗਦਾ ਹੈ, ਇੱਕ ਪਾਸੇ ਲੁਧਿਆਣਾ ਲੱਗਦਾ ਹੈ। ਤਾਂ ਇਹ ਜ਼ਿਲ੍ਹਾ ਵੀ ਜਿਹੜਾ ਰੈੱਡ ਅਲਰਟ ਵਾਲੀ ਜ਼ੋਨ ਦੇ ਵਿੱਚ ਰੱਖਿਆ ਗਿਆ ਹੈ। ਤਾਂ ਇਹ 8 ਜ਼ਿਲ੍ਹੇ ਨੇ ਜਿਹੜੇ ਮੈਂ ਤੁਹਾਡੇ ਤੱਕ ਪਹੁੰਚਾਏ ਕਿ ਜਿਨ੍ਹਾਂ ਦੇ ਵਿੱਚ ਰੈੱਡ ਅਲਰਟ ਹੈ। ਜੇਕਰ ਤੁਸੀਂ ਇਹਨਾਂ 8 ਜ਼ਿਲ੍ਹਿਆਂ ਚੋਂ ਸਕੂਲਾਂ ਦੇ ਵਿੱਚ ਛੁੱਟੀ ਹੈ, ਨਾ ਟੀਚਰ ਨਾ ਬੱਚੇ ਕੋਈ ਨਹੀਂ ਜਾਏਗਾ ਇਹਨਾਂ 8 ਜ਼ਿਲ੍ਹਿਆਂ ਦੇ ਵਿੱਚ, ਖਾਸ ਤੌਰ ਤੇ ਧਿਆਨ ਰੱਖਿਓ। ਜੇਕਰ ਬਹੁਤ ਜ਼ਰੂਰੀ ਕੰਮ ਨਹੀਂ ਹੈ ਤਾਂ ਤੁਸੀਂ ਵੀ ਕੋਈ ਪਲਾਨ ਨਾ ਬਣਾਉਣਾ। ਜਿਨ੍ਹਾਂ ਨੇ ਆਪਣੀ ਮੰਜ਼ਿਲ ਤੇ ਜਾਣਾ, ਆਫਿਸ, ਦਫ਼ਤਰ ਜਾਣਾ, ਦੁਕਾਨ ਖੋਲ੍ਹਣੀ ਹੈ, ਫੈਕਟਰੀ ਜਾਣਾ ਹੈ ਜਾਂ ਕੋਈ ਹੋਰ ਹੈ, ਕੋਈ ਖੇਤਾਂ ਦੇ ਵਿੱਚ ਕੋਈ ਸਾਨੂੰ ਕੰਮ ਹੈ, ਸਾਰੀਆਂ ਚੀਜ਼ਾਂ ਆਪਾਂ ਪੈਰਲਲ ਕਰਦੇ ਹਾਂ। ਤਾਂ ਕੁੱਲ ਮਿਲਾ ਕੇ ਇਸ ਸਮੇਂ ਅਲਰਟ ਜਿਸ ਤਰੀਕੇ ਨਾਲ ਜਾਰੀ ਕੀਤਾ ਗਿਆ ਉਹ ਮੈਂ ਤੁਹਾਨੂੰ ਦਿਖਾ ਰਿਹਾ। ਔਰ ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ, 7 ਜ਼ਿਲ੍ਹੇ ਨੇ ਜਿੱਥੇ ਔਰੇਂਜ ਅਲਰਟ ਹੈ। ਇਹਨਾਂ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਮੋਗਾ, ਲੁਧਿਆਣਾ, ਸੰਗਰੂਰ, ਪਟਿਆਲਾ ਤੇ ਮੋਹਾਲੀ। ਤਾਂ ਇਹ ਪੂਰੇ ਪੰਜਾਬ ਦੇ ਵਿੱਚ ਔਰੇਂਜ ਤੇ ਰੈੱਡ ਅਲਰਟ ਹੈ। ਔਰ ਦੂਜੇ ਪਾਸੇ ਜਿਹੜੇ ਜ਼ਿਲ੍ਹਿਆਂ ਦਾ ਮੈਂ ਜ਼ਿਕਰ ਨਹੀਂ ਕੀਤਾ, ਉੱਥੇ ਜਿਹੜਾ ਅਲਰਟ ਜਾਰੀ ਕੀਤਾ ਗਿਆ ਉਹ ਅਲਰਟ ਹੈਗਾ ਇਹ ਯੈਲੋ ਅਲਰਟ, ਯਾਨੀ ਕਿ ਬਰਸਾਤ ਹੋ ਸਕਦੀ ਹੈ ਪਰ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਜਿਵੇਂ ਬਠਿੰਡੇ ਦੇ ਵਿੱਚ, ਇੱਧਰ ਫਿਰੋਜ਼ਪੁਰ ਫਾਜ਼ਿਲਕਾ, ਫਿਰੋਜ਼ਪੁਰ ਫਾਜ਼ਿਲਕਾ ਦੇ ਵਿੱਚ ਬਰਸਾਤ ਦੇ ਨਾਲ ਘੱਟ ਪਰ ਸਤਲੁਜ ਦੇ ਪਾਣੀ ਦੀ ਵਜ੍ਹਾ ਦੇ ਨਾਲ ਜ਼ਿਆਦਾ ਦਿੱਕਤਾਂ ਹੋਈਆਂ ਨੇ। ਤਾਂ ਜੇਕਰ ਹੁਣ ਬਿਆਸ ਦੇ ਵਿੱਚ ਪਾਣੀ ਵੱਧਦਾ ਹੈ, ਸਤਲੁਜ ਤੇ ਪਾਣੀ ਵੱਧਦਾ ਹੈ, ਤਾਂ ਫਿਰ ਹਰੀਕੇ ਤੋਂ ਬਾਅਦ ਹਰੀਕੇ ਹੈੱਡ ਤੇ ਪਾਣੀ ਜ਼ਿਆਦਾ ਹੋਏਗਾ ਤਾਂ ਉੱਥੋਂ ਛੱਡਣਾ ਪਏਗਾ। ਉਸ ਦਾ ਅਸਰ ਡੈਫੀਨਿਟਲੀ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ ਪੈਂਦਾ ਨਜ਼ਰ ਆਉਂਦਾ ਹੈ।
ਤਾਂ ਅੱਗੇ ਵਧਦੇ ਹਾਂ, ਦਿਨ ਦੀ ਪੰਜਵੀਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਇੱਕ ਪਾਸੇ ਅਲਰਟ ਹੈ, ਇਹ ਵੀ ਤੁਹਾਨੂੰ ਦੱਸ ਦਈਏ ਕਿ 3 ਤਰੀਕ ਤੱਕ ਦਾ ਅਲਰਟ ਹੈ। ਹਾਲਾਂਕਿ ਰੈੱਡ ਅਲਰਟ ਜੋ ਅਸੀਂ ਦੇਖ ਪਾ ਰਹੇ ਹਾਂ ਸੋਮਵਾਰ ਦੇ ਦਿਨ ਦਾ ਹੀ ਹੈ। ਔਰ ਪੰਜਵੀਂ ਵੱਡੀ ਖਬਰ ਇਹ ਹੈ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਨੂੰ ਵਧਾ ਦਿੱਤਾ ਗਿਆ ਹੈ। ਜਿਹੜਾ ਪਹਿਲਾਂ ਐਤਵਾਰ ਤੱਕ ਯਾਨੀ ਅੱਜ ਤੱਕ ਛੁੱਟੀਆਂ ਸੀ, ਹੁਣ ਬੁੱਧਵਾਰ ਤੱਕ ਕਰ ਦਿੱਤੀਆਂ ਗਈਆਂ ਨੇ। ਬੁੱਧਵਾਰ ਨੂੰ ਜਾ ਕੇ ਹੋ ਸਕਦਾ ਕਿ ਡਿਸੀਜਨ ਬਦਲਿਆ ਜਾਵੇ, ਪਰ ਬੁੱਧਵਾਰ ਤੱਕ ਛੁੱਟੀਆਂ ਪੰਜਾਬ ਦੇ ਸਕੂਲਾਂ ਦੇ ਵਿੱਚ ਰਹਿਣਗੀਆਂ। 3 ਸਤੰਬਰ ਤੱਕ ਪੰਜਾਬ ਦੇ ਸਕੂਲ ਬੰਦ ਰਹਿਣਗੇ, ਸਰਕਾਰੀ ਵੀ ਪ੍ਰਾਈਵੇਟ ਵੀ। ਹੜ੍ਹਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ, ਸਰਕਾਰੀ ਤੇ ਪ੍ਰਾਈਵੇਟ ਸਾਰੇ ਸਕੂਲ ਬੰਦ ਰਹਿਣਗੇ ਬੁੱਧਵਾਰ ਤੱਕ। ਔਰ ਪਹਿਲਾਂ 30 ਤਰੀਕ ਤੱਕ ਦਾ ਜਿਹੜਾ ਐਲਾਨ ਕੀਤਾ ਗਿਆ ਸੀ, ਉਸ ਤੋਂ ਬਾਅਦ ਤੁਸੀਂ ਸਮਝ ਜਾਓ ਕਿਉਂਕਿ ਐਤਵਾਰ ਹੈ ਤਾਂ ਆਟੋਮੈਟਿਕਲੀ ਹੋ ਗਿਆ ਕਿ 31 ਤਰੀਕ ਤੱਕ ਸਕੂਲ ਬੰਦ ਨੇ ਤੇ 1 ਤਰੀਕ ਨੂੰ ਖੁੱਲਣਗੇ। ਪਰ ਫਿਲਹਾਲ ਸਥਿਤੀ ਉਸ ਤਰੀਕੇ ਦੀ ਨਹੀਂ ਹੈ ਪੰਜਾਬ ਦੇ ਵਿੱਚ ਜਿਹੜੀ ਸੁਧਰੀ ਹੋਵੇ, ਔਰ ਉਸ ਦੀ ਵਜ੍ਹਾ ਦੇ ਨਾਲ 3 ਦਿਨ ਹੋਰ ਸਕੂਲ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ। ਤੁਹਾਡੇ ਬੱਚੇ ਪ੍ਰਾਈਵੇਟ 'ਚ ਪੜ੍ਹਦੇ ਨੇ, ਸਰਕਾਰੀ ਦੇ ਵਿੱਚ ਪੜ੍ਹਦੇ ਨੇ, ਤਾਂ ਉਹ ਕਿਸੇ ਵੀ ਸਕੂਲ ਦੇ ਵਿੱਚ ਉਹਨਾਂ ਨੂੰ ਛੁੱਟੀ ਹੋਏਗੀ। ਕਾਬਲੇ ਗੌਰ ਇਹ ਵੀ ਹੈ ਕਿ ਆਪਾਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਮਾਝੇ ਦੇ ਵਿੱਚ ਇੱਕ ਨਵੋਦਿਆ ਸਕੂਲ ਦੀਨਾਨਗਰ ਦੇ ਵਿੱਚ ਉੱਥੇ ਬਹੁਤ ਦਿੱਕਤਾਂ ਆ ਗਈਆਂ ਸੀ। ਇਸ ਕਰਕੇ ਸਰਕਾਰ ਕੋਈ ਵੀ, ਆਪਾਂ ਸਮਝ ਸਕਦੇ ਹਾਂ ਕਿ ਕੋਈ ਵੀ ਰਿਸਕ ਪ੍ਰਸ਼ਾਸਨ ਨਹੀਂ ਲੈਣਾ ਚਾਹੁੰਦਾ। ਇਹ ਇੱਕ ਸਹੀ ਢੰਗ ਵੀ ਹੈ, ਖਾਸ ਤੌਰ ਤੇ ਬੱਚਿਆਂ ਨੂੰ ਲੈ ਕੇ ਜਦੋਂ ਆਪਾਂ ਦੇਖਦੇ ਹਾਂ ਤਾਂ ਰਿਸਕ ਕਿਉਂ ਲੈਣਾ। ਤਾਂ 3 ਦਿਨਾਂ ਦੀਆਂ ਹੋਰ ਛੁੱਟੀਆਂ ਕੀਤੀਆਂ ਗਈਆਂ ਨੇ। ਹਰਜੋਤ ਬੈਂਸ ਸੂਬੇ ਦੇ ਸਿੱਖਿਆ ਮੰਤਰੀ ਨੇ, ਉਹਨਾਂ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੂਬੇ ਦੇ ਸਾਰੇ ਸਰਕਾਰੀ, ਏਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਿਤੀ 3 ਸਤੰਬਰ 2025 ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ। ਉਹਨਾਂ ਨੇ ਇਹ ਟਵੀਟ ਦੇ ਵਿੱਚ ਲਿਖਿਆ ਹੈ, ਮਾਪਿਆਂ ਤੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਸੁਰੱਖਿਆ ਨੂੰ ਪਹਿਲ ਦੇਣ ਤੇ ਪ੍ਰਸ਼ਾਸਨ ਦੇ ਵੱਲੋਂ ਦਿੱਤੀਆਂ ਹਦਾਇਤਾਂ ਦੀ ਪਾਲਣਾ। ਤੇ ਦਿਨ ਦੀ ਚੌਥੀ ਵੱਡੀ ਖਬਰ ਤੁਹਾਨੂੰ ਦੱਸਾਂਗੇ, ਪੰਜਾਬ ਦੇ ਵਿੱਚ ਹੜ੍ਹ ਦੇ ਨਾਲ ਹਾਲਾਤ ਫਿਲਹਾਲ ਵਿਗੜੇ ਨੇ। ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਸ਼ੁੱਕਰਵਾਰ ਲੱਗ ਰਿਹਾ ਸੀ ਕਿ ਸਥਿਤੀ ਥੋੜੀ ਨਾਰਮਲ ਹੋਈ ਹੈ, ਸ਼ਨੀਵਾਰ ਫਿਰ ਵਿਗੜੀ, ਐਤਵਾਰ ਫਿਰ ਕਹਾਣੀ ਉੱਥੇ ਦੀ ਉੱਥੇ ਹੈ। ਪਾਣੀ ਵਾਧਾ ਹੋਇਆ ਵੱਖ-ਵੱਖ ਥਾਵਾਂ ਦੇ ਉੱਤੇ ਨਜ਼ਰ ਆਇਆ, ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ ਦੇ ਵਿੱਚ। ਪਠਾਨਕੋਟ ਤੋਂ ਫਾਜ਼ਿਲਕਾ ਤੱਕ ਪਾਣੀ ਦੀ ਮਾਰ ਨਜ਼ਰ ਆ ਰਹੀ ਹੈ। ਪਾਣੀ ਦੇ ਵਿੱਚ ਡੁੱਬੇ ਨੇ ਖੇਤ, ਬੇਘਰ ਹੋਏ ਨੇ ਲੋਕ ਤੇ ਇਸ ਵਿਚਾਲੇ ਫੌਜ, ਐਸਡੀਆਰਐਫ, ਐਨਡੀਆਰਐਫ, ਲੋਕਲ ਪ੍ਰਸ਼ਾਸਨ, ਸਿਵਲ ਵਿਭਾਗ ਸਾਰੇ ਲੱਗੇ ਹੋਏ ਨੇ ਰੈਸਕਿਊ ਆਪਰੇਸ਼ਨ ਦੇ ਵਿੱਚ। ਉਫਾਨ ਦੇ ਉੱਤੇ ਸੂਬੇ ਦੇ ਦਰਿਆ ਨੇ ਇਸ ਸਮੇਂ, ਦਰਿਆਵਾਂ ਦੇ ਕੰਢੇ ਕਮਜ਼ੋਰ ਪੈ ਰਹੇ ਨੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ। ਤੁਸੀਂ ਬੰਨ ਜਿਹੜੇ ਨੇ ਉਹਨਾਂ ਨੂੰ ਲੈ ਕੇ ਬਹੁਤ ਚਿੰਤਾ ਹੈ ਔਰ ਉਸ ਦੀ ਵਜ੍ਹਾ ਇਹ ਹੈ ਕਿ ਪਾਣੀ ਲਗਾਤਾਰ ਵਧਿਆ ਹੈ। ਮੈਂ ਜ਼ਿਕਰ ਕੀਤਾ ਕਿ ਜਦੋਂ ਸੋਮਵਾਰ ਮੰਗਲਵਾਰ ਸੀ ਉਸ ਸਮੇਂ ਸਥਿਤੀ ਵੱਖਰੀ, ਬੁੱਧਵਾਰ ਵੀਰਵਾਰ ਤੱਕ, ਫਿਰ ਵੀਰਵਾਰ ਦੇਰ ਸ਼ਾਮ ਲੱਗਣ ਲੱਗਿਆ ਕਿ ਥੋੜਾ ਜਿਹਾ ਕੰਟਰੋਲ ਦੇ ਵਿੱਚ ਹੈ ਕੰਮ, ਪਾਣੀ ਘਟਣ ਲੱਗ ਗਿਆ। ਸ਼ੁੱਕਰਵਾਰ ਲੱਗਿਆ ਕਿ ਹਾਂ ਸਥਿਤੀ ਹੁਣ ਆ ਗਈ ਹੱਥ ਦੇ ਵਿੱਚ, ਕਿਉਂਕਿ ਧੁੱਪ ਵੀ ਨਿਕਲ ਆਈ ਸੀ ਸਾਰੇ ਪਾਸੇ, ਮੌਸਮ ਥੋੜਾ ਜਿਹਾ ਮਿਹਰਬਾਨ ਹੋਇਆ ਸੀ। ਪਰ ਸ਼ਨੀਵਾਰ ਐਤਵਾਰ ਨੇ ਇੱਕ ਵਾਰ ਫਿਰ ਕਹਾਣੀ ਉੱਥੇ ਲਿਆ ਕੇ ਰੱਖ ਦਿੱਤੀ ਹੈ, ਕਿਉਂਕਿ ਜ਼ਬਰਦਸਤ ਬਰਸਾਤ ਪਿਛਲੇ 24 ਘੰਟਿਆਂ ਦੇ ਵਿੱਚ ਪੰਜਾਬ ਤੇ ਦੂਜੇ ਪਾਸੇ ਪਹਾੜਾਂ ਦੇ ਵਿੱਚ ਹੋਈ।
ਦਿਨ ਦੀ ਤੀਜੀ ਵੱਡੀ ਖਬਰ ਦਾ ਰੁਖ ਕਰਾਂਗੇ। ਤਰਨਤਾਰਨ ਦੇ ਦੌਰੇ ਦੇ ਉੱਤੇ ਨੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ। ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ, ਉੱਥੇ ਤੋਂ ਹੀ ਸੰਬੰਧ ਰੱਖਦੇ ਨੇ, ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਗਰੀਬ ਪਰਿਵਾਰਾਂ ਦੇ ਨਾਲ, ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਉਹਨਾਂ ਨੇ ਵਾਅਦਾ ਕੀਤਾ ਹੈ ਗਰੀਬ ਪਰਿਵਾਰਾਂ ਨੂੰ। ਇਹ ਅਹਿਮ ਖਬਰ ਹੈ ਦਿਨ ਦੀ। ਜਿਹੜੇ ਲੋਕ ਇਸ ਸਮੇਂ ਹੜ੍ਹ ਦੇ ਨਾਲ ਪ੍ਰਭਾਵਿਤ ਨੇ, ਨੁਕਸਾਨ ਉਹਨਾਂ ਦਾ ਬਹੁਤ ਹੋਇਆ, ਤਾਂ ਉਹਨਾਂ ਦੇ ਲਈ ਸਰਕਾਰ ਦੇ ਇੱਕ ਵੱਡੇ ਮੰਤਰੀ ਦੀ ਸਟੇਟਮੈਂਟ ਹੈ। ਲਾਲਜੀਤ ਸਿੰਘ ਭੁੱਲਰ ਨੇ ਗਰੀਬ ਪਰਿਵਾਰਾਂ ਦੇ ਨਾਲ ਵਾਅਦਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਪਲਾਟ ਦਿੱਤੇ ਜਾਣਗੇ। ਪੰਚਾਇਤੀ ਜ਼ਮੀਨਾਂ ਦੇ ਵਿੱਚੋਂ 5-5 ਮਰਲੇ ਦੇ ਪਲਾਟ ਦਵਾਂਗੇ ਅਸੀਂ। ਹੜ੍ਹਾਂ ਦੇ ਵਿੱਚ ਉਜੜੇ ਪਰਿਵਾਰਾਂ ਦੀ ਹਾਲਤ ਦੇਖ ਕੇ ਭਾਵੁਕ ਵੀ ਮੰਤਰੀ ਸਾਹਿਬ ਹੋ ਗਏ। ਲੋਕਾਂ ਨੇ ਅਜਿਹੇ ਹਾਲਾਤ ਨਹੀਂ ਵੇਖੇ ਨੇ, ਇਹ ਜ਼ਿਕਰ ਕੀਤਾ ਜਾ ਰਿਹਾ। ਦੇਖੋ, ਪੰਜਾਬ ਦੇ ਵਿੱਚ ਨਾ 1988 ਤੇ 1993 ਵਾਲਾ ਜਿਹੜਾ ਹੜ੍ਹ ਆਇਆ ਸੀ, ਉਹ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਰਹਿੰਦਾ ਏ ਤੇ ਇਸ ਵਾਰ ਸਰਕਾਰ ਦਾ ਦਾਅਵਾ ਹੈ ਕਿ ਕਈ ਦਹਾਕਿਆਂ ਦੇ ਵਿੱਚ ਇਸ ਤਰੀਕੇ ਦੀ ਸਥਿਤੀ ਨਹੀਂ ਆਈ ਜਿਵੇਂ ਇਸ ਵਾਰ ਹੋਈ ਹੈ।
ਉਹ ਇਹਨਾਂ ਦੀ ਪੀੜ ਵੇਖੋ, ਜਿਹੜੀ ਗੱਲ ਹੈ ਜੋ ਇਹਨਾਂ ਨੂੰ ਪੀੜ ਆ ਉਹ ਆਪਾਂ ਤਾਂ ਨਹੀਂ ਦੱਸ ਸਕਦੇ, ਪਰ ਇਹਨਾਂ ਨੂੰ ਵੇਖ ਕੇ ਮਨ ਨੂੰ ਜ਼ਰੂਰ ਦੁੱਖ ਹੋਇਆ ਕਿ ਵਿਚਾਰੇ ਚੰਗੇ ਭਲੇ ਜੱਟ ਜ਼ਿਮੀਂਦਾਰ ਤੇ ਤੰਬੂ ਲਾ ਕੇ ਇੱਥੇ ਬੈਠੇ ਆ। ਇਹ ਨਿੱਕੀ ਜਿਹੀ ਗੱਲ ਨਹੀਂ, ਬੜੀ ਵੱਡੀ ਗੱਲ ਹੈ।
ਸਰ, ਕੀ ਹਾਲਾਤ ਕੀ ਆ ਅੱਗੇ ਆਉਣ ਵਾਲੇ ਟਾਈਮ 'ਚ ਪਾਣੀ ਦੇ, ਪਾਣੀ ਦਾ?
ਹਾਲਾਤ ਚਲੋ ਮਹਾਰਾਜ ਕਿਰਪਾ ਕਰੂਗਾ, ਆਪਾਂ ਦੇ ਅਕਾਲ ਪੁਰਖ ਵਾਹਿਗੁਰੂ ਅੱਗੇ ਹੀ ਹੱਥ ਜੋੜ ਸਕਦੇ ਆ ਕਿ ਗਾਂਹ ਬਰਸਾਤ ਨਾ ਹੋਵੇ, ਇਹ ਵਿਚਾਰੇ ਆਪਦੇ ਘਰਾਂ ਦੇ ਵਿੱਚ ਜਾਣ। ਤੇ ਮੈਂ ਤੁਹਾਡੇ ਜ਼ਰੀਏ ਸਾਰੇ ਜਿੰਨੇ ਵੀ ਸਾਡੇ ਪਰਿਵਾਰ ਦਰਿਆ ਵਾਲੇ ਪਾਸੇ ਬੈਠੇ, ਬੰਨੋ ਦਰਿਆ ਵਾਲੇ ਪਾਸੇ, ਇਹਨਾਂ ਸਾਰਿਆਂ ਨਾਲ ਇਹ ਵਾਅਦਾ ਕਰਦਾ ਵੀ ਹਰ ਪਰਿਵਾਰ ਨੂੰ 5-5 ਮਰਲੇ ਆਪਾਂ ਪੰਚਾਇਤੀ ਜ਼ਮੀਨ ਚੋਂ ਹਰ ਘਰ ਨੂੰ ਦੇਵਾਂਗੇ, ਤਾਂ ਜੋ ਯਾਰ ਬੰਦੇ ਨੂੰ ਇਹ ਤੇ ਮਾਣ ਹੋਵੇ ਵੀ ਮੇਰੇ ਸਿਰ ਤੇ ਛੱਤ ਹੈਗੀ ਆ, ਜੇ ਹੜ੍ਹ ਆ ਵੀ ਜਾਣਗੇ ਚਲੋ ਫਸਲ ਰੁੜ ਜੂ, ਜ਼ਮੀਨ ਰੁੜ ਜੂ, ਮੇਰਾ ਘਰ ਮੇਰਾ ਪਰਿਵਾਰ ਤੇ ਬਚਿਆ ਰਹੂ। ਇਹਨਾਂ ਸਾਰੇ ਪਰਿਵਾਰਾਂ ਨੂੰ, ਜਿੰਨੇ ਵੀ ਪਰਿਵਾਰ ਦਰਿਆ ਦੇ ਵਿੱਚ ਬੈਠੇ ਆ, ਭਾਵੇਂ 500 ਘਰ ਆ ਭਾਵੇਂ 700 ਘਰ ਆ, ਜਿੰਨੇ ਪੱਟੀ ਹਲਕੇ ਦੇ ਵਿੱਚ ਦਰਿਆ ਦੇ ਵਿੱਚ ਘਰ ਬੈਠੇ ਆ, ਸਾਰਿਆਂ ਨੂੰ 5-5 ਮਰਲੇ ਦੇ ਜਿਹੜੇ ਪਲਾਟ ਆ ਉਹ ਦੇਵਾਂਗੇ।